ਸਤਿ ਸ਼੍ਰੀ ਅਕਾਲ ਦੋਸਤੋ। ਮੰਗਣੀ ਦੀ ਰਸਮ। ਹਰ ਰਿਸ਼ਤੇ ਵਿੱਚ ਨਾਂਹ ਹੋ ਜਾਣ ਦੀ ਵਜ੍ਹਾ ਵੇਖਾ-ਵਿਖਾਈ ਵੇਲੇ ਮੇਰੇ ਵੱਲੋਂ ਦਿੱਤੇ ਗਏ ਕਿਸੇ ਊਟ-ਪਟਾਂਗ ਜਿਹੇ ਜਵਾਬ ਨੂੰ ਹੀ ਮੰਨਿਆ ਜਾਂਦਾ। ਪ੍ਰਾਹੁਣੇ ਤੁਰ ਜਾਣ ਮਗਰੋਂ ਇੱਕ ਵੱਡੀ ਬਹਿਸ ਛਿੜ ਜਾਇਆ ਕਰਦੀ, ਇੰਜ ਨਹੀਂ ਸੀ ਆਖਣਾ ਚਾਹੀਦਾ, ਚੱਜ ਨਾਲ ਕਿਉਂ ਨਹੀਂ ਬੈਠੀ, ਚਾਹ ਪੀਂਦਿਆਂ ਉੱਚੀ ਸਾਰੀ ਸੁੜਕੜੇ ਕਿਉਂ ਮਾਰ ਰਹੀ ਸੀ, ਚੁੰਨੀ ਸਹੀ ਢੰਗ ਨਾਲ ਕਿਉਂ ਨਹੀਂ ਲਈ ਵਗ਼ੈਰਾ-ਵਗ਼ੈਰਾ। ਮਾਂ ਅਕਸਰ ਆਖਿਆ ਕਰਦੀ, ਜੇ ਇੰਜ ਹੀ ਕਰਦੀ ਰਹੇਂਗੀ ਤਾਂ ਕਦੀ ਕਿਸੇ ਨੇ ਪਸੰਦ ਨਹੀਂ ਕਰਨਾ। ਮੈਂ ਅੱਗਿਓਂ ਸ਼ਰਾਰਤ ਨਾਲ ਆਖ ਦਿੰਦੀ, ਫੇਰ ਕੀ ਹੋਇਆ, ਇਸ ਘਰ ਵਿੱਚ ਵੀ ਮੇਰਾ ਵੀ ਤੇ ਹਿੱਸਾ ਏ, ਬਹੁਤ ਐ ਮੇਰੇ ਖਾਣ-ਪੀਣ ਜੋਗਾ, ਕੀ ਲੋੜ ਐ ਵਿਆਹ ਕਰਵਾਉਣ ਦੀ? ਫੇਰ ਸਾਰਿਆਂ ਦੇ ਜ਼ੋਰ ਪਾਉਣ 'ਤੇ ਆਪਣੇ ਆਪ ਵਿੱਚ ਥੋੜ੍ਹਾ ਬਦਲਾਅ ਜਿਹਾ ਲਿਆਂਦਾ। ਹੁਣ ਦੂਜੇ ਪਾਸਿਓਂ ਪੁੱਛੇ ਜਾਂਦੇ ਅਜੀਬ ਜਿਹੇ ਸਵਾਲਾਂ 'ਤੇ ਮੈਂ ਜ਼ਿਆਦਾਤਰ ਚੁੱਪ ਰਹਿਣਾ ਹੀ ਬਿਹਤਰ ਸਮਝਦੀ। ਪਰ ਕਦੋਂ ਤੱਕ ਰਹਿੰਦੀ? ਅਖ਼ੀਰ ਇੱਕ ਹੱਦ ਮਗਰੋਂ ਮੇਰੇ ਸਬਰ ਦਾ ਬੰਨ੍ਹ ਟੁੱਟ ਹੀ ਜਾਇਆ ਕਰਦਾ ਤੇ ਫੇਰ ਉਹੀ ਹੁੰਦਾ ਜੋ ਕਿਸੇ ਨੂੰ ਚੰਗਾ ਨਾ ਲੱਗਿਆ ਕਰਦਾ। ਪਰ ਮੈਂ ਬੇਪਰਵਾਹ ਪੰਛੀ, ਪ੍ਰਾਹੁਣਿਆਂ ਦੇ ਜਾਣ ਮਗਰੋਂ ਬਚੀਆਂ ਹੋਈਆਂ ਚੀਜ਼ਾਂ ਵੱਲ ਧਿਆਨ, ਕਿਹੜੀ ਪਹਿਲਾਂ ਖਾਣੀ ਤੇ ਕਿਹੜੀ ਮਗਰੋਂ। ਫਿਰ ਇੱਕ ਦਿਨ ਇੱਕ ਹੋਰ ਪਾਰਟੀ ਨੇ ਆਉਣਾ ਸੀ। ਮਾਂ ਨੇ ਵੜੀਆਂ ਪੱਕੀਆਂ ਕੀਤੀਆਂ, ਮੈਂ ਵੀ ਥੋੜ੍ਹੀ ਬਹੁਤੀ ਤਿਆਰੀ ਜਿਹੀ ਕਰ ਲਈ। ਮੁੰਡੇ ਦੀ ਮਾਤਾ ਜੀ ਵੱਲੋਂ ਪਹਿਲਾ ਸਵਾਲ, ਬੇਟਾ ਜੇ ਕਦੀ ਰਸੋਈ ਵਿੱਚ ਕੰਮ ਕਰਦਿਆਂ ਮਿਕਸੀ ਖ਼ਰਾਬ ਹੋ ਜਾਵੇ ਤਾਂ ਚਟਣੀ ਕਿੱਦਾਂ ਕੁੱਟੋਗੇ? ਬਾਜ਼ਾਰੋਂ ਨਵੀਂ ਲੈ ਆਵਾਂਗੀ। ਜੇ ਉਹ ਵੀ ਖ਼ਰਾਬ ਹੋ ਜਾਵੇ ਫੇਰ? ਮੈਨੂੰ ਹੱਥਾਂ ਵਾਲੇ ਕੂੰਡੀ ਡੰਡੇ 'ਤੇ ਲਿਆਉਂਦੀ ਹੋਈ ਨੇ ਛੇਤੀ ਨਾਲ ਦੂਜਾ ਸਵਾਲ ਕਰ ਦਿੱਤਾ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਜਦੋਂ ਦੋ ਵਾਰ ਮਿਕਸੀ ਖ਼ਰਾਬ ਹੋ ਹੀ ਗਈ, ਫਿਰ ਤੁਸੀਂ ਤੁਸੀਂ ਚਟਣੀ ਖਾ ਕੇ ਸਾਬਤ ਕਰਨਾ ਕੀ ਚਾਹੁੰਦੇ ਹੋਵੋਗੇ? ਬਣੀ ਬਣਾਈ ਇੱਕ ਵਾਰ ਫੇਰ ਖ਼ਰਾਬ ਹੋ ਗਈ ਤੇ ਉਹ ਸਾਰੇ ਆਪੋ ਆਪਣੇ ਰਾਹ ਪਏ। ਜੈ ਇੰਦਰ ਮੈਨੂੰ ਮੈਟਰੀਮੋਨੀਅਲ ਸਾਈਟ 'ਤੇ ਮਿਲੇ। ਕੁਝ ਦਿਨਾਂ ਦੀ ਰਸਮੀ ਗੱਲਬਾਤ ਮਗਰੋਂ ਮਾਮਲਾ ਘਰ ਵਾਲਿਆਂ ਤੱਕ ਅੱਪੜ ਗਿਆ। ਇਸ ਵਾਰ ਵੀ ਮੈਨੂੰ ਕਿੰਨੀਆਂ ਸਾਰੀਆਂ ਗੱਲਾਂ ਸਮਝਾਈਆਂ ਗਈਆਂ। ਜੈ ਇੰਦਰ ਮੈਨੂੰ ਪਹਿਲਾਂ ਹੀ ਦੱਸ ਚੁੱਕਿਆ ਸੀ ਕਿ ਉਸਦੀ ਮਾਤਾ ਜੀ ਕੁਝ ਪੁਰਾਣੇ ਖ਼ਿਆਲਾਂ ਦੇ ਸਨ। ਪਹਿਲਾ ਸਵਾਲ ਇੱਥੇ ਵੀ ਕੁਝ ਏਦਾਂ ਦਾ ਹੀ ਸੀ, ਸਿਲਾਈ-ਕਢਾਈ ਸਿੱਖੀ ਏ ਥੋੜ੍ਹੀ ਬਹੁਤ ਕਿ ਨਹੀਂ? ਅੱਗਿਓਂ ਆਖਿਆ, ਬਿਲਕੁਲ ਨਹੀਂ ਜੀ। ਫਿਰ ਜੇ ਕਦੀ ਜੈ ਇੰਦਰ ਦੀ ਕਮੀਜ਼ ਦਾ ਬਟਨ ਟੁੱਟ ਜਾਵੇ ਤਾਂ ਕੀ ਕਰੇਂਗੀ? ਲੁਧਿਆਣੇ ਮਾਡਲ ਟਾਊਨ ਦੇ ਲਾਗੇ ਕੋਈ ਦਰਜ਼ੀ ਤੇ ਜ਼ਰੂਰ ਹੀ ਹੁੰਦਾ ਹੋਊ, ਕਮੀਜ਼ ਉਸ ਕੋਲ ਲੈ ਜਾਵਾਂਗੀ। ਜੇ ਉਸਦੀ ਦੁਕਾਨ ਵੀ ਬੰਦ ਹੋਈ ਫੇਰ? ਫੇਰ ਤੁਸੀਂ ਵੀ ਤੇ ਘਰੇ ਹੀ ਹੋਵੋਗੇ, ਤੁਹਾਡੀ ਕਾਰੀਗਰੀ ਕਦੋਂ ਕੰਮ ਆਵੇਗੀ? ਮੇਰਾ ਜਵਾਬ ਸੁਣ ਕੇ ਮੇਰੀ ਬੀਜੀ ਨੇ ਸਿਰ ਫੜ ਲਿਆ ਤੇ ਜੈ ਇੰਦਰ ਨੇ ਨੀਵੀਂ ਜਿਹੀ ਪਾ ਲਈ। ਇਹਨਾਂ ਦੋਹਾਂ ਵੱਲ ਵੇਖ ਕੇ ਮੈਂ ਅੰਦਾਜ਼ਾ ਜਿਹਾ ਲਾ ਲਿਆ ਕਿ ਇਹ ਰਿਸ਼ਤਾ ਵੀ ਸਮਝੋ ਹੱਥੋਂ ਗਿਆ। ਪਰ ਜੈ ਇੰਦਰ ਦੀ ਮੰਮੀ ਜੀ ਹੱਸਦੀ ਹੋਈ ਉੱਠੀ ਬੋਲੀ ਕਿ ਬੇਟੀ ਦੇ ਜਵਾਬ ਨਾਲ ਐਨੀ ਗੱਲ ਤੇ ਪੱਕੀ ਹੋ ਹੀ ਗਈ ਏ ਕਿ ਵਿਆਹ ਮਗਰੋਂ ਇਹ ਦੋਵੇਂ ਮੇਰੇ ਕੋਲ ਮਾਡਲ ਟਾਊਨ ਵਾਲੀ ਕੋਠੀ ਵਿੱਚ ਹੀ ਰਹਿਣਗੇ। ਵਰਨਾ ਅੱਜ-ਕੱਲ੍ਹ ਦੇ ਮਾਹੌਲ ਵਿੱਚ ਬੁੜ੍ਹਿਆਂ ਨੂੰ ਕੋਲ ਕੌਣ ਰੱਖ ਕੇ ਰਾਜ਼ੀ ਹੁੰਦਾ। ਚਾਰੇ ਪਾਸੇ ਹਾਸੇ ਜਿਹੇ ਪੈ ਗਏ ਤੇ ਇਸ ਹਾਸੇ-ਹਾਸੇ ਵਿੱਚ ਹੀ ਮੇਰੀ ਮੰਗਣੀ ਦੀ ਰਸਮ ਵੀ ਸਿਰੇ ਚੜ੍ਹ ਹੀ ਗਈ। ਧੰਨਵਾਦ ਦੋਸਤੋ।